ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪ੍ਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਇੱਕ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਤੇ ਅੱਜ ਦਾ ਜਿਹੜਾ ਕਮੈਂਟ ਸੀ ਉਹ ਸੀ ਭੈਣ ਮਨਦੀਪ ਕੌਰ ਵੱਲੋਂ। ਤੇ ਭੈਣ ਹੁਣੀ ਕਹਿੰਦੀ ਕਿ ਬਹੁਤ ਬਹੁਤ ਤੁਹਾਡਾ ਧੰਨਵਾਦ। ਬਾਕੀ ਭੈਣੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਮੇਰੀਆਂ ਵੀਡੀਓ ਨੂੰ ਪਸੰਦ ਕਰਦੇ ਆ। ਤੇ ਬਾਕੀ ਹੋਰ ਭੈਣਾਂ ਵੀ ਜਿਹੜੀਆਂ ਸਾਡੀਆਂ ਕਮੈਂਟ ਕਰਦੀਆਂ ਵਾ, ਵੀਰ ਵੀ ਜਿਹੜੇ ਕਮੈਂਟ ਕਰਦੇ, ਬਹੁਤ ਚੰਗੇ ਚੰਗੇ ਕਮੈਂਟ ਕਰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਵੀਡੀਓ ਸਾਡੀ ਹਮੇਸ਼ਾ ਜਿਹੜੀ ਹੁੰਦੀ ਸਕਿਨ ਦੇ ਅਕੋਰਡਿੰਗ ਹੁੰਦੀ। ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਸਿਆਲ ਦੇ ਵਿੱਚ ਹੁਣ ਜਿਸ ਤਰ੍ਹਾਂ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਆ, ਤੇ ਤੁਹਾਨੂੰ ਸਾਰਿਆਂ ਨੂੰ ਲੱਗਦਾ ਵਾ ਕਿ ਸਾਡੀ ਜਿਹੜੀ ਸਕਿਨ ਆ ਚਮਕੇ, ਗਲੋ ਕਰੇ ਤੇ ਸਾਡਾ ਸਭ ਤੇ ਨਾਲੋਂ ਸਾਡੀ ਜਿਹੜੀ ਆ ਪਰਸਨੈਲਿਟੀ ਜ਼ਿਆਦਾ ਵਧੀਆ ਲੱਗੇ। ਤੇ ਚਿਹਰਾ ਜਿਹੜਾ ਸਾਡਾ ਵਾ ਸਭ ਨੂੰ ਜਿਹੜਾ ਵਾ ਇੱਕ ਮਤਲਬ ਹੁੰਦਾ ਆਕਰਸ਼ਿਤ ਕਰਦਾ ਸਾਡੇ ਵੱਲ, ਕਿ ਅਸੀਂ ਸਭ ਨੂੰ ਆਪਣੇ ਵੱਲ ਆਕਰਸ਼ਿਤ ਕਰੀਏ। ਤੇ ਆਪਾਂ ਚਿਹਰੇ ਨੂੰ ਕਿਸ ਤਰ੍ਹਾਂ ਸੋਹਣਾ, ਸਾਫ਼ ਤੇ ਚਮਕਦਾਰ ਬਣਾ ਸਕਦੇ ਹਾਂ ਬਿਨਾਂ ਪਾਰਲਰ ਗਿਆਂ, ਅੱਜ ਆਪਾਂ ਤੁਹਾਨੂੰ ਦੱਸਾਂਗੇ ਇੱਕ ਇਹੋ ਜਿਹੀ ਰੈਮੇਡੀ। ਬਾਕੀ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਰਹਿੰਦੇ ਆ ਤੇ ਅਸੀਂ ਹਰ ਇੱਕ ਭੈਣ ਦੀ ਜਿਹੜੀ ਵੀ ਸਮੱਸਿਆ ਉਹਨਾਂ ਦੀਆਂ ਵਾ, ਉਹਨਾਂ ਨੂੰ ਸੁਣ ਕੇ ਵੀਡੀਓ ਹਮੇਸ਼ਾ ਜ਼ਰੂਰ ਬਣਾਉਂਦੇ ਆ। ਤੇ ਬਹੁਤ ਜ਼ਿਆਦਾ ਕਮੈਂਟ ਆਏ ਸੀ ਕਿ ਭੈਣੇ, ਸਕਿਨ ਤੇ ਜਿਹੜੇ ਦਾਗ ਵਾ ਉਹਨਾਂ ਨੂੰ ਕਿੱਦਾਂ ਖਤਮ ਕਰੀਏ, ਕਿਉਂਕਿ ਹੁੰਦੇ ਆ ਕਦੀ ਕਦੀ ਸਾਡੀ ਸਕਿਨ ਤੇ ਛੋਟੇ ਛੋਟੇ ਦਾਗ ਹੁੰਦੇ। ਸਾਨੂੰ ਸਾਰਿਆਂ ਨੂੰ ਲੱਗਦਾ ਵਾ ਕਿ ਸਾਡੇ ਜਿਹੜੀ ਸਕਿਨ ਆ ਸੋਹਣੀ ਤੇ ਸਾਫ਼ ਹੋਵੇ। ਆਪਾਂ ਲੈ ਲੈਣਾ ਵਾ ਇੱਕ ਆਲੂ, ਮੈਂ ਤੁਹਾਨੂੰ ਦੱਸਦੀ ਆ। ਆਲੂ ਇੱਕ ਲੈ ਕੇ ਉਹਨੂੰ ਆਲੂ ਨੂੰ ਧੋ ਲਓ, ਧੋ ਕੇ ਛਿੱਲ ਕੇ ਉਹਨੂੰ ਬਿੱਲੀ ਕਸ਼ ਕਰ ਲਓ। ਆਲੂ ਕੋਈ ਵੀ ਹੋਵੇ, ਲਾਲ ਹੋਵੇ, ਚਿੱਟਾ ਹੋਵੇ, ਆਲੂ ਆਲੂ ਹੀ ਹੁੰਦਾ ਵਾ। ਆਲੂ ਦੇ ਵਿੱਚ ਨਾ ਬਹੁਤ ਸੋਹਣੇ ਨਾ ਜਿਹੜੇ ਉਹਦੇ ਗੁਣ ਹੁੰਦੇ ਨਾ, ਉਹ ਬਲੀਚ ਵਾਲੇ ਗੁਣ ਹੁੰਦੇ ਆ। ਉਹਨੂੰ ਆਪਾਂ ਧੋ ਕੇ ਕਰ ਲੈਣਾ ਵਾ ਬਿੱਲੀ ਕਸ਼। ਬਿੱਲੀ ਕਸ਼ ਕਰਕੇ ਆਪਾਂ ਉਹਦਾ ਰਸ ਕੱਢ ਲੈਣਾ ਵਾ। 2 ਚਮਚ ਨਿਕਲਣ, 2.5 ਚਮਚ ਨਿਕਲਣ। ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਲਿਆਓ ਦੇ ਦਿਓ, ਉਹਦੇ ਵਿੱਚ ਆਪਾਂ ਪਾਉਣਾ ਵਾ ਇੱਕ ਟਮਾਟਰ। ਟਮਾਟਰ ਦਾ ਵੀ ਆਪਾਂ ਜਿਹੜਾ ਇਸ ਤਰ੍ਹਾਂ ਹੀ ਰਸ ਕੱਢ ਲੈਣਾ ਵਾ। ਉਹਦੇ ਵੀ ਆਪਾਂ ਜਿਹੜਾ ਵਾ ਉਹਨੂੰ ਬਿੱਲੀ ਕਸ਼ ਕਰਕੇ ਉਹਦਾ ਰਸ ਕੱਢ ਸਕਦੇ ਆ, ਜਾਂ ਉਸ ਤਰ੍ਹਾਂ ਵੀ ਤੁਸੀਂ ਜਿਹੜਾ ਉਹਨੂੰ ਮਿਕਸੀ 'ਚ ਵੀ ਕਰਕੇ ਤੇ ਉਹਦਾ ਰਸ ਕੱਢ ਸਕਦੇ ਆ। ਉਹਦਾ ਰਸ ਬੜੇ ਆਰਾਮ ਨਾਲ ਨਿਕਲ ਜਾਂਦਾ, ਜਾਂ ਵੈਸੇ ਵੀ ਹੱਥ ਦੇ ਨਾਲ ਵੀ ਨਿਚੋੜੋ ਤੇ ਰਸ ਜਿਹੜਾ ਉਹਦਾ ਨਿਕਲ ਜਾਂਦਾ ਵਾ।
1-1.5 ਚਮਚ ਜਿੰਨਾ ਵੀ ਉਹਦਾ ਰਸ ਨਿਕਲੇ, ਕੱਢ ਲਓ। ਉਸ ਤੋਂ ਬਾਅਦ ਆਪਾਂ ਲੈਣਾ ਵਾ ਕਣਕ ਦਾ ਆਟਾ। ਸਾਡੇ ਸਾਰਿਆਂ ਦੀ ਰਸੋਈ ਦੇ ਵਿੱਚ ਮੌਜੂਦ ਹੁੰਦਾ ਕਣਕ ਦਾ ਆਟਾ। ਕਣਕ ਦੇ ਆਟੇ ਦੇ ਆਪਾਂ 2 ਚਮਚੇ ਲੈ ਲੈਣੇ ਆ। ਵਿੱਚ ਆਪਾਂ ਕੀ ਕਰਨਾ ਵਾ, ਅੱਧਾ ਚਮਚ ਜਿਹੜਾ ਮਿੱਠਾ ਸੋਡਾ ਪਾ ਦੇਣਾ ਵਾ। ਜਿਹੜਾ ਮਿੱਠਾ ਸੋਡਾ ਆਪਾਂ ਖਾਣ ਪੀਣ ਦੇ ਕੰਮ ਸਾਡੇ ਆਉਂਦਾ, ਉਹ ਵਾਲਾ ਮਿੱਠਾ ਸੋਡਾ ਪਾਉਣਾ ਵਾ। ਅੱਧਾ ਚਮਚ ਆਪਾਂ ਉਹ ਪਾ ਲੈਣਾ। ਚਾਰੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਲੈਣਾ। ਮਿਕਸ ਕਿੱਦਾਂ ਕਰਨਾ? ਪਹਿਲਾਂ ਤੇ ਆਪਾਂ ਰਸ ਪਾ ਲਿਆ ਆਲੂ ਦਾ, ਫਿਰ ਆਪਾਂ ਉਸੇ ਵਿੱਚ ਪਾ ਲੈਣਾ ਟਮਾਟਰ ਦਾ ਰਸ, ਫਿਰ ਉਹਦੇ ਵਿੱਚ ਆਪਾਂ ਆਟਾ ਪਾ ਲੈਣਾ। ਉਹਦੇ ਉੱਤੇ ਆਪਾਂ ਪਾਉਣਾ ਵਾ ਮਿੱਠਾ ਸੋਡਾ ਅੱਧਾ ਚਮਚ। ਉਸ ਤੋਂ ਬਾਅਦ ਲੈਣਾ ਆਪਾਂ ਅੱਧਾ ਨਿੰਬੂ। ਨਿੰਬੂ ਜਿਹੜਾ ਆਪਾਂ ਅੱਧਾ ਲੈਣਾ ਵਾ, ਉਹ ਆਪਾਂ ਪੂਰਾ ਜਿਹੜਾ ਉਹਦੇ ਉੱਤੇ ਨਿਚੋੜ ਦੇਣਾ ਵਾ ਚੰਗੀ ਤਰ੍ਹਾਂ। ਜਦੋਂ ਆਪਾਂ ਉਹਨੂੰ ਨਿਚੋੜਨਾ ਵਾ ਤੇ ਉਹਨੇ ਜਿਹੜਾ ਨਾ ਮਤਲਬ ਬੁਲਬੁਲੇ ਜਿਹੇ ਛੱਡਣੇ ਆ। ਚੰਗੀ ਤਰ੍ਹਾਂ ਫਟਾਫਟ ਉਹਨੂੰ, ਜਿਸ ਤਰ੍ਹਾਂ ਬੁਲਬੁਲੇ ਛੱਡੇ, ਉਹਨੂੰ ਫਟਾਫਟ ਆਪਾਂ ਮਿਕਸ ਕਰ ਲੈਣਾ। ਫਟਾਫਟ ਮਿਕਸ ਕਰਨ ਤੋਂ ਬਾਅਦ ਉਹਨੂੰ ਰੱਖਣਾ ਨਹੀਂ ਚਾਹੀਦਾ ਵਾ, ਕਿਉਂਕਿ ਉਹ ਰੱਖਿਆ ਖਰਾਬ ਹੋ ਜਾਂਦਾ। ਉਹਨੂੰ ਛੇਤੀ ਨਾਲ ਆਪਣੇ ਚਿਹਰੇ ਤੇ ਲਗਾ ਲਓ। ਚਿਹਰਾ ਪਹਿਲਾਂ ਪਾਣੀ ਨਾਲ ਧੋ ਕੇ ਸਾਫ਼ ਕਰਕੇ ਰੱਖੋ, ਚਿਹਰੇ ਤੇ ਲਗਾ ਲਓ, ਧੌਣ ਤੇ ਲਗਾ ਲਓ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀ ਕਿ ਭੈਣੇ, ਹੱਥਾਂ ਵਾਸਤੇ ਸਾਡੀ ਕੋਈ ਰੈਮੇਡੀ ਦੱਸੋ, ਹੱਥ ਕਿੱਦਾਂ ਸਾਫ਼ ਕਰੀਏ। ਆਪਣੇ ਹੱਥਾਂ ਤੇ ਲਗਾ ਲਓ, ਬਾਹਾਂ ਤੇ, ਤੁਸੀਂ ਇੱਥੋਂ ਤੱਕ ਬਾਹਾਂ ਤੇ ਲਗਾ ਲਓ। 15 ਮਿੰਟ ਲਗਾ ਲਿਓ। ਲਗਾਉਣ ਤੋਂ ਬਾਅਦ ਤੁਸੀਂ ਇਹ ਨਹੀਂ ਉਹਦਾ ਇੰਤਜ਼ਾਰ ਕਰਨਾ ਕਿ ਉਹ ਸੁੱਕੂਗਾ। ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਸਾਦੇ ਪਾਣੀ ਦੇ ਨਾਲ ਉਹਨੂੰ ਜਿਹੜਾ ਧੋ ਲੈਣਾ ਵਾ। 15 ਮਿੰਟ ਰੱਖ ਕੇ ਧੋ ਲੈਣਾ ਵਾ। ਧੋਣ ਤੋਂ ਬਾਅਦ ਤੁਸੀਂ ਦੇਖਿਓ, ਤੁਹਾਡਾ ਚਿਹਰਾ ਕਿੰਨਾ ਸੋਹਣਾ, ਕਿੰਨਾ ਵਧੀਆ ਸਾਫ਼ ਤੇ ਚਮਕਦਾਰ ਹੋ ਜਾਂਦਾ। ਤੁਸੀਂ ਕੀ ਕਰਨਾ, ਦੋ ਕੁ ਬੂੰਦਾਂ ਕੋਈ ਵੀ ਤੇਲ ਲੈ ਲਓ, ਨਾਰੀਅਲ ਦਾ ਤੇਲ ਲੈ ਲਓ ਜਾਂ ਦੇਸੀ ਘਿਓ ਲੈ ਲਓ, ਜਾਂ ਫਿਰ ਘਰ 'ਚ ਮਲਾਈ ਪਈ ਆ, ਉਹਦੀਆਂ ਦੋ ਚਾਰ ਬੂੰਦਾਂ ਲੈ ਲਓ। ਉਸ ਤੋਂ ਬਾਅਦ ਤੁਸੀਂ ਉਹਦੇ ਨਾਲ ਥੋੜ੍ਹੀ ਜਿਹੀ ਮਸਾਜ ਕਰ ਲੈਣੀ ਆ, ਕਿਉਂਕਿ ਕੋਈ ਵੀ ਆਪਾਂ ਚੀਜ਼ ਲਗਾਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਸਾਦੇ ਹੀ ਪਾਣੀ ਨਾਲ ਮੂੰਹ ਧੋਈਏ, ਸਾਡਾ ਮੂੰਹ ਜਿਹੜਾ ਖੁਸ਼ਕ ਹੋ ਜਾਂਦਾ ਵਾ ਤੇ ਮੋਇਸਚਰਾਈਜ਼ਰ ਲਗਾਉਣਾ ਫਿਰ ਬਹੁਤ ਜ਼ਰੂਰੀ ਹੋ ਜਾਂਦਾ ਵਾ। ਮੋਇਸਚਰਾਈਜ਼ਰ ਦਾ ਕੰਮ ਕਰਦੀ ਆ, ਮਲਾਈ ਵੀ ਕਰਦੀ ਆ, ਦੇਸੀ ਘਿਓ ਵੀ ਕਰਦਾ, ਨਾਰੀਅਲ ਦਾ ਤੇਲ ਵੀ ਕਰਦਾ, ਜਿਹੜੀ ਵੀ ਚੀਜ਼ ਤੁਹਾਡੇ ਕੋਲ ਹੁੰਦੀ ਘਰ ਦੇ ਵਿੱਚ। ਇਹ ਸਭ ਸਾਡੇ ਸਕਿਨ ਨੂੰ ਨਿਖਾਰਨ 'ਚ, ਸਾਡੇ ਸਕਿਨ ਨੂੰ ਇੱਕ ਵਧੀਆ ਜਿਹਾ ਗਲੋ ਦੇਣ 'ਚ ਕੰਮ ਕਰਦੀਆਂ ਵਾ। ਸਕਿਨ ਦੀ ਜਿਹੜੀ ਚਮਕ ਵਾ, ਉਹਨੂੰ ਬਰਕਰਾਰ ਰੱਖਦੀਆਂ ਵਾ। ਇਹਨਾਂ ਦੇ ਵਿੱਚ ਕੋਈ ਵੀ ਇੱਦਾਂ ਦੀ ਕੈਮੀਕਲ ਵਾਲੀ ਚੀਜ਼ ਨਹੀਂ ਗੀ ਜਿਹੜੀ ਸਾਡੀ ਸਕਿਨ ਨੂੰ ਖਰਾਬ ਕਰੇ, ਜਾਂ ਜਿਹਦੇ ਨਾਲ ਸਾਡੀ ਸਕਿਨ ਜਿਹੜੀ ਆ ਪਤਲੀ ਹੋਣ ਡੈ ਪਏ, ਜਾਂ ਜਿਹਦੇ ਨਾਲ ਸਾਡੀ ਸਕਿਨ ਜਿਹੜੀ ਕਾਲੀ ਪੈਣ ਡੈ ਪਏ।
ਇਹ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਕਿੰਨੇ ਦਿਨ ਲਗਾਉਣਾ ਤੇ ਕਿਸ ਤਰ੍ਹਾਂ ਲਗਾਉਣਾ। ਤੁਸੀਂ ਇਹਨੂੰ ਰੈਗੂਲਰ ਡੇਲੀ ਲਗਾਇਓ ਤੇ 15 ਦਿਨ ਤੁਸੀਂ ਲਗਾਤਾਰ ਲਗਾਇਓ। 15ਵੇਂ ਦਿਨ ਬਾਅਦ ਤੁਹਾਨੂੰ ਆਪਣੇ ਆਪ ਇਹਦੇ ਵਿੱਚ ਫਰਕ ਨਜ਼ਰ ਆਊਗਾ ਕਿ ਤੁਹਾਡਾ ਪਹਿਲਾਂ ਚਿਹਰਾ ਜਿਹੜਾ ਸੀ ਉਹ ਕਿਸ ਤਰ੍ਹਾਂ ਦਾ ਸੀ ਤੇ ਹੁਣ ਜਿਹੜਾ ਚਿਹਰਾ ਵਾ ਉਹ ਕਿਸ ਤਰ੍ਹਾਂ ਦਾ ਵਾ, ਕਿਉਂਕਿ ਇਹ ਬੜਾ ਹੀ ਵਧੀਆ ਕੰਮ ਕਰਦਾ। ਸਕਿਨ ਦੀ ਜਿਹੜੀ ਆ ਪੋਲਿਸ਼ ਕਰ ਦਿੰਦਾ ਵਾ, ਜਿਹਨੂੰ ਆਪਾਂ ਕਹਿੰਦੇ ਨਾ ਕਿ ਸਾਡੀ ਸਕਿਨ ਪੋਲਿਸ਼ ਕਰਨ ਵਾਲੀ ਆ, ਤੇ ਇੱਕ ਤਰ੍ਹਾਂ ਦੀ ਤੁਹਾਡੀ ਸਕਿਨ ਦੀ ਪੋਲਿਸ਼ ਹੋ ਜੂਗੀ। 15 ਦਿਨਾਂ ਬਾਅਦ ਦੇਖਿਓ ਤੁਹਾਡਾ ਚਿਹਰਾ ਜਿਹੜਾ ਵਾ ਬਹੁਤ ਉਹਦੇ ਵਿੱਚ ਫਰਕ ਨਜ਼ਰ ਆਊਗਾ। ਜਿਹੜੇ ਛੋਟੇ ਛੋਟੇ ਦਾਗ ਦੂਗ ਆ ਉਹ ਵੀ ਸਾਰੇ ਖਤਮ ਹੋ ਜਾਣੇ ਆ। ਸਕਿਨ ਨੇ ਜਿਹੜਾ ਗਲੋ ਵੀ ਕਰਨ ਡੈ ਪੈਣਾ ਵਾ, ਚਮਕਣ ਡੈ ਪੈਣਾ ਵਾ। ਇਹ ਜਿਹੜੀ ਸਾਡੀਆਂ ਰੈਮਡੀਆਂ ਹੁੰਦੀਆਂ ਵਾ, ਅਸੀਂ ਘਰ ਵਿੱਚ ਤੁਹਾਨੂੰ ਆਪ ਦੱਸਦੇ ਹਾਂ ਕਿ ਘਰ ਵਿੱਚ ਜਿਹੜੀਆਂ ਸਾਡੀਆਂ ਚੀਜ਼ਾਂ ਪਈਆਂ ਵਾ ਨਾ, ਉਹਨਾਂ ਤੋਂ ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਗੋਰਾ ਬਣਾ ਸਕਦੇ ਹਾਂ, ਚਮਕਦਾਰ ਕਰ ਸਕਦੇ ਹਾਂ, ਬਿਨਾਂ ਆਪਾਂ ਪੈਸੇ ਖਰਚ ਕੀਤਿਆਂ, ਆਪਣਾ ਟਾਈਮ ਖਰਾਬ ਕੀਤਿਆਂ। ਕਿਉਂਕਿ ਘਰ ਵਿੱਚ ਅਸੀਂ ਕੰਮ ਕਰਦਿਆਂ ਕਰਦਿਆਂ ਆਪਣੇ ਆਪ ਲਈ ਥੋੜ੍ਹਾ ਟਾਈਮ ਕੱਢਣਾ ਸਾਡੇ ਲਈ ਬਹੁਤ ਜ਼ਰੂਰੀ ਹੁੰਦਾ ਵਾ, ਤਾਂ ਕਿ ਥੋੜ੍ਹਾ ਆਪਣਾ ਵੀ ਧਿਆਨ ਰੱਖਿਆ ਜਾ ਸਕੇ। ਸਾਰਾ ਦਿਨ ਅਸੀਂ ਭੈਣਾਂ ਜਿਹੜੀਆਂ ਸਾਰਾ ਕੰਮ ਕਰਦੀਆਂ ਰਹਿੰਦੀਆਂ ਘਰ ਵਿੱਚ, ਤੇ ਫਿਰ ਆਪਣੇ ਲਈ ਫੁਰਸਤ ਦੇ ਪਲ ਵੀ ਸਾਨੂੰ ਕੱਢਣੇ ਚਾਹੀਦੇ ਆ। ਤੇ ਇੱਕ ਭੈਣ ਦੇ ਮੈਂ ਨਾਲ ਹੁਣ ਇੱਕ ਹੋਰ ਚੀਜ਼ ਸ਼ੇਅਰ ਕਰਦੀ ਨੇ, ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣੇ ਕਿ ਮਤਲਬ ਜੇ ਬੰਦੇ ਨੂੰ ਟੈਨਸ਼ਨ ਹੋਵੇ ਨਾ ਤੇ ਫਿਰ ਬੰਦੇ ਦਾ ਜਿਹੜਾ ਵਾ ਮਤਲਬ ਰੰਗ ਨਹੀਂ ਬਦਲਦਾ ਵਾ ਜਾਂ ਉਹਦਾ ਚਿਹਰਾ ਗਲੋ ਨਹੀਂ ਕਰਦਾ ਵਾ। ਮੈਂ ਭੈਣ ਦੀ ਗੱਲ ਨਾਲ ਸਹਿਮਤ ਹਾਂ, ਪਰ ਭੈਣੇ ਟੈਨਸ਼ਨ ਚੋਂ ਬਾਹਰ ਕੱਢਣਾ ਆਪਣੇ ਆਪ ਨੂੰ ਇਹ ਆਪਣਾ ਹੀ ਕੰਮ ਆ। ਸਾਨੂੰ ਕਿਸੇ ਨੇ ਆ ਕੇ ਟੈਨਸ਼ਨ ਚੋਂ ਬਾਹਰ ਨਹੀਂ ਕੱਢਣਾ ਵਾ, ਆਪਣੇ ਆਪ ਨੂੰ ਟੈਨਸ਼ਨ ਤੋਂ ਬਾਹਰ ਸਾਨੂੰ ਹੀ ਕਰਨਾ ਖੁਦ ਨੂੰ ਪੈਣਾ ਵਾ। ਜਦੋਂ ਤੁਹਾਨੂੰ ਲੱਗਦਾ ਕੋਈ ਟੈਨਸ਼ਨ ਆ, ਵਧੀਆ ਜਿਹੇ ਗਾਣੇ ਸੁਣਿਆ ਕਰੋ, ਜੋ ਤੁਹਾਨੂੰ ਚੰਗਾ ਲੱਗਦਾ, ਜੋ ਤੁਹਾਡੇ ਮਨ ਨੂੰ ਚੰਗਾ ਲੱਗਦਾ ਵਾ, ਮਿਊਜ਼ਿਕ ਸੁਣ ਲਓ, ਸ਼ਬਦ ਸੁਣ ਲਓ। ਜੇ ਤੁਹਾਨੂੰ ਲੱਗਦਾ ਕਿ ਮੇਰੇ ਮਨ ਨੂੰ ਪਾਠ ਕਰਨਾ ਸ਼ਾਂਤੀ ਮਿਲਦੀ, ਪਾਠ ਕਰ ਲਓ। ਟੈਨਸ਼ਨਾਂ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢਣਾ ਚਾਹੀਦਾ। ਚਿੰਤਾ ਜਿਹੜੀ ਆ ਨਾ ਚਿਖਾ ਦੇ ਬਰਾਬਰ ਹੁੰਦੀ ਆ, ਇਸ ਕਰਕੇ ਚਿੰਤਾ ਨਹੀਂ ਕਰਨੀ ਚਾਹੀਦੀ। ਜੋ ਪਰਮਾਤਮਾ ਨੇ ਲਿਖਿਆ ਸਭ ਵਧੀਆ ਹੀ ਹੋਊਗਾ, ਸਹੀ ਹੀ ਹੋਊਗਾ, ਔਰ ਜੋ ਉਹਨੇ ਲਿਖਿਆ ਉਹੀ ਹੋਣਾ ਵਾ। ਸਾਡੇ ਚਿੰਤਾ ਕਰਨ ਦੇ ਨਾਲ ਕੁਝ ਬਦਲ ਨਹੀਂ ਜਾਣਾ। ਸੋ ਚਿੰਤਾ ਕਰਨੀ ਸੁਭਾਵਿਕ ਵਾ, ਇੱਕ ਪਰਿਵਾਰ, ਇੱਕ ਔਰਤ ਲਈ ਘਰ ਚਲਾਉਣਾ, ਉਸ ਤੋਂ ਬਾਅਦ ਚਿੰਤਾ ਕਰਨਾ, ਚਿੰਤਾ ਆ ਜਾਂਦੀ ਆ, ਪਰ ਆਪਣੇ ਆਪ ਲਈ ਵੀ ਥੋੜ੍ਹਾ ਟਾਈਮ ਕੱਢੋ, ਜ਼ਰੂਰ ਕੱਢਿਆ ਕਰੋ, ਕਿਉਂਕਿ ਅਸੀਂ ਸਾਰਾ ਦਿਨ ਘਰ ਨੂੰ ਸਜਾਉਂਦੀਆਂ ਰਹਿੰਦੀਆਂ ਵਾਂ, ਘਰ ਦੀ ਹਰ ਇੱਕ ਚੀਜ਼ ਨੂੰ ਨਿਖਾਰਦੀਆਂ ਵਾਂ, ਤੇ ਫਿਰ ਆਪਣੇ ਆਪ ਨੂੰ ਨਿਖਾਰਨਾ ਵੀ ਸਾਡਾ ਆਪਣਾ ਹੀ ਕੰਮ ਆ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।